ਇਹਦੇ ਵਿੱਚ ਮੈਂ ਕਹਿਣਾ ਨਹੀਂ ਚਾਹੁੰਦਾ, ਵੈਸੇ ਰਾਜਨੀਤਿਕ ਕਾਰਨ ਵੀ ਹੋ ਸਕਦੇ ਨੇ ਤੇ ਕੁਝ ਲੋਕ ਵਿੱਚ ਜਿਹੜੇ ਸਮਾਜ ਅਨਸਰ ਵਿਰੋਧੀ ਨੇ, ਉਹ ਇਸ ਘਟਨਾ ਨੂੰ ਅੰਜਾਮ ਦਿੰਦੇ ਹਨ, ਜਦਕਿ ਪੰਜਾਬ ਇੱਕ ਭਾਈਚਾਰਕ ਸਾਂਝ ਨਾਲ ਹਮੇਸ਼ਾ ਹੀ ਰਿਹਾ ਹੈ। ਹਰੇਕ ਭਾਈਚਾਰਾ, ਹਰੇਕ ਧਰਮ ਨਾਲ ਜੁੜ ਕੇ ਹੀ ਕੰਮ ਕਰ ਰਿਹਾ ਹੈ ਤੇ ਕਰਦੇ ਰਵਾਂਗੇ।
ਕੀ ਲੱਗਦਾ ਵੀ ਜਿਹੜੇ ਤੁਸੀਂ ਵਿਸ਼ੇਸ਼ ਤੌਰ 'ਤੇ ਪੂਰੇ ਪੰਜਾਬ 'ਚ ਕਿਹਾ ਵੀ ਤੁਹਾਡੀ ਸੰਸਥਾ ਮਨਾਊਗੀ, ਕੁਝ ਅਜਿਹੀਆਂ ਜਗ੍ਹਾਵਾਂ ਜਿੱਥੇ ਮਤਲਬ ਆਪਾਂ ਨੂੰ ਡਿਸਕ੍ਰਾਈਬ ਕਰਨਾ ਚਾਹੋ ਕਿ ਕਿੱਥੇ ਕਿੱਥੇ ਮਨਾਇਆ ਜਾ ਰਿਹਾ ਤੇ ਕਿਹੜੀ ਕਿਹੜੀ ਸੰਸਥਾ ਵਿੱਚ ਕੌਣ ਕੌਣ ਪਹੁੰਚ ਰਿਹਾ?
ਸਾਡੇ ਵਿੱਚ ਕੀ ਨਾਮ ਆ, ਜਿਵੇਂ ਅੰਮ੍ਰਿਤਸਰ ਹੋ ਗਿਆ ਸਾਡਾ, ਜਲੰਧਰ ਹੋ ਗਈ, ਮੋਗਾ ਹੋ ਗਿਆ, ਪਟਿਆਲਾ ਹੋ ਗਿਆ ਤੇ ਅਲੱਗ ਅਲੱਗ ਸ਼ਹਿਰਾਂ ਵਿੱਚ ਜਿੰਨੇ ਵੀ ਟੋਟਲ ਪੰਜਾਬ ਦੇ ਵਿੱਚ ਸਾਡੀ ਸੰਸਥਾਵਾਂ, ਜਿੱਥੇ ਜਿੱਥੇ ਸਾਡੇ ਬਣੇ ਬਣੇ ਚੇਅਰਮੈਨ ਜਾਂ ਸਾਡੇ ਮੈਂਬਰ ਜੋ ਹਨ ਟੀਮ ਦੇ, ਉਹ ਹਰੇਕ ਜਗ੍ਹਾ ਬਾਬਾ ਸਾਹਿਬ ਦਾ, ਅੰਬੇਦਕਰ ਸਾਹਿਬ ਦਾ ਜਨਮ ਦਿਨ ਤਿਉਹਾਰ ਮਨਾ ਰਹੇ ਨੇ ਤੇ ਸਾਰਿਆਂ ਨੂੰ ਉਹਨਾਂ ਦੇ ਦੱਸੇ ਹੋਏ ਸਿਧਾਂਤਾਂ ਨੂੰ ਦੱਸ ਰਹੇ ਨੇ।
ਦਲਿਤ ਸਮਾਜ ਦੇ ਲੋਕਾਂ ਨੂੰ ਇੱਕ ਜਾਗਰੂਕ ਹੋਣ ਲਈ, ਇਕੱਤਰਿਤ ਹੋਣ ਲਈ ਕੀ ਵਿਸ਼ੇਸ਼ ਉਪਰਾਲਾ ਕਰਦੇ?
ਦਲਿਤ ਸਮਾਜ ਮੇਰੇ ਭਾਈ ਨੇ ਤੇ ਹਰੇਕ ਬੰਦਾ ਹੀ ਹਰੇਕ ਮੇਰੇ ਨਾਲ ਜੁੜਿਆ ਹੋਇਆ ਹੈ। ਮੈਨੂੰ ਬੜੀ ਮਾਣ ਦੀ ਗੱਲ ਆ ਕਹਿਣ ਦੀ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅੰਮ੍ਰਿਤਸਰ ਤੋਂ ਜੋ ਵਾਲਮੀਕ ਤੇ ਅੰਮ੍ਰਿਤਸਰ ਨੇ, ਉੱਥੇ ਤੋਂ ਮੈਨੂੰ ਜਨਰਲ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਪੰਜਾਬ ਦਾ ਚੇਅਰਮੈਨ ਜਨਰਲ ਕੈਟਾਗਰੀ ਵਿੱਚ ਲਗਾਇਆ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਸਮਾਜ ਨਾਲ ਖੜ੍ਹਾ ਹਾਂ ਤੇ ਖੜ੍ਹਦਾ ਹੀ ਰਵਾਂਗਾ ਸਾਰੀ ਜ਼ਿੰਦਗੀ।
ਆਪਣੀ ਜਿਹੜੀ ਹਿਊਮਨ ਸਰਵਿਸ ਸੇਵਾ ਸੋਸਾਇਟੀ ਹੈਗੀ ਆ, ਉਹਦੇ ਵੱਲੋਂ ਜਿਹੜੇ ਕੰਮ ਕੀਤੇ ਜਾ ਰਹੇ ਨੇ, ਆਉਣ ਵਾਲੇ ਸਮੇਂ ਵਿੱਚ ਕਿਹੜੇ ਕਿਹੜੇ ਕੰਮ ਕੀਤੇ ਜਾਣਗੇ ਹੋਰ?
ਸਾਡੀ ਹਿਊਮਨ ਸਰਵਿਸ ਸਾਡਾ ਮੇਨ ਏਜੰਡਾ ਹੈਗਾ ਨਸ਼ੇ ਦੇ ਖਿਲਾਫ। ਨਸ਼ੇ ਦੇ ਖਿਲਾਫ ਸਾਡੀ ਸ਼ੁਰੂ ਤੋਂ ਹੀ ਬਹੁਤ ਲੰਬੇ ਸਮੇਂ ਤੋਂ ਕਾਰਵਾਈ ਕੀਤੀ ਜਾ ਰਹੀ ਹੈ। ਉਹਦੇ ਖਿਲਾਫ ਅਸੀਂ ਖੁੱਲ੍ਹ ਕੇ ਲੜਦੇ ਹਾਂ। ਜੋ ਵੀ ਸਾਨੂੰ ਇਨਫੋਰਮੇਸ਼ਨ ਕੋਈ ਦਿੰਦਾ ਹੈ, ਉਹਦਾ ਨਾਮ ਅਸੀਂ ਗੁਪਤ ਰੱਖਦੇ ਹਾਂ ਤੇ ਜੋ ਇਹ ਨਸ਼ਾ ਵੇਚਦਾ ਹੈ, ਉਹਨਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਪਹੁੰਚਾਉਣ ਦਾ ਪੂਰਾ ਪੂਰਾ ਕੰਮ ਕਰਦੇ ਹਾਂ ਤੇ ਜਿਹੜੇ ਮਰੀਜ਼ ਨਸ਼ਾ ਕਰ ਰਹੇ ਨੇ, ਅਸੀਂ ਉਹਨਾਂ ਨੂੰ ਉਹਨਾਂ ਦਾ ਫ੍ਰੀ ਇਲਾਜ ਕਰਾਉਂਦੇ ਹਾਂ।
ਸਰਕਾਰ ਦੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਦਾ ਇਹ ਉਪਰਾਲਾ ਮੈਨੂੰ ਸਭ ਤੋਂ ਵਧੀਆ ਲੱਗਿਆ, ਜੋ ਉਹਨਾਂ ਨੇ ਅੱਜ ਨਸ਼ੇ ਦੇ ਵਿੱਚ ਨੱਥ 3 ਸਾਲ ਬਾਅਦ ਹੋਇਆ, ਲੇਟ ਸਹੀ, ਬਟ ਬਹੁਤ ਹੀ ਅੱਛਾ ਕਦਮ ਉਠਾਇਆ। ਇਸ ਚੀਜ਼ ਦੀ ਮੈਂ ਸਰਕਾਰ ਦੀ ਬਹੁਤ ਬਹੁਤ ਸ਼ਲਾਘਾ ਕਰਦਾ ਕਿਉਂਕਿ ਇਹ ਨਸ਼ੇ ਕੋਈ ਸਮਾਜ ਇੱਕ ਜਾਂ ਇੱਕ ਧਰਮ ਦਾ ਨਹੀਂ ਕਰਦਾ, ਹਰੇਕ ਬੰਦਾ ਕਰ ਰਿਹਾ, ਹਰੇਕ ਅਫਸਰ ਦਾ, ਹਰੇਕ ਗਰੀਬ ਦਾ, ਹਰੇਕ ਬੰਦੇ ਦਾ ਕਰ ਰਿਹਾ। ਮੈਂ ਕਹਿੰਦਾ ਇਹ ਕਦਮ ਮੈਂ ਸਰਕਾਰ ਦਾ ਬਹੁਤ ਵਧੀਆ ਸਮਝਦਾ।
ਕੋਈ ਵਿਸ਼ੇਸ਼ ਸਲਾਹ ਦੇਣੀ ਚਾਹੋਗੇ ਸਰਕਾਰ ਨੂੰ, ਕਿਉਂਕਿ ਪੰਜਾਬ ਪੁਲਿਸ ਦੇ ਜਿਹੜੇ ਅਫਸਰ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾ ਰੱਖੀ ਆ, ਪਰ ਕਿਤੇ ਨਾ ਕਿਤੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਸ ਨੂੰ ਹੋਰ ਤੇਜ਼ ਕੀਤਾ ਜਾ ਸਕਦਾ।
ਨਸ਼ੇ ਦੇ ਜਿਹੜੀ ਮੁਹਿੰਮ ਚਲਾਈ ਵੀ ਆ, ਇਹ ਹਰੇਕ NGO ਨਾਲ, ਹਰੇਕ ਪਿੰਡਾਂ ਦੇ ਬੰਦਿਆਂ ਨਾਲ, ਮੇਨ ਮੋਢੀਆਂ ਨਾਲ ਪੰਜਾਬ ਪੁਲਿਸ ਨੂੰ ਆ ਕੇ ਮੀਟਿੰਗ ਵੀ ਕਰਨੀ ਚਾਹੀਦੀ ਹੈ। ਅਸੀਂ ਕਰਵਾ ਵੀ ਰਹੇ ਹਾਂ ਤੇ ਕਰਦੇ ਰਵਾਂਗੇ ਤੇ ਖੁਦ ਹਰੇਕ ਛੋਟੇ ਤੋਂ ਬੜੇ ਅਫਸਰ ਨਾਲ, ਮਤਲਬ ਹਰੇਕ ਬੰਦੇ ਨਾਲ ਤੁਹਾਨੂੰ ਜੇ ਆਪਾਂ ਕਿਸੇ ਨਾਲ ਮੇਲ ਕਰਾਂਗੇ ਤਾਂ ਬਹੁਤ ਅੱਛਾ ਹੋਊਗਾ, ਕਿਉਂਕਿ ਇਹ ਨਸ਼ਾ ਸਿਰਫ ਇਕੱਲੀ ਪੰਜਾਬ ਪੁਲਿਸ ਨਹੀਂ ਖਤਮ ਕਰ ਸਕਦੀ। ਇਹ ਨਸ਼ਾ ਸਾਨੂੰ ਖੁਦ ਆਪਣੇ ਮੁਹੱਲਿਆਂ ਵਿੱਚ, ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਮਿਲ ਕੇ ਖਤਮ ਕਰਨਾ ਪਵੇ, ਕਿਉਂਕਿ ਪੰਜਾਬ ਪੁਲਿਸ ਵੀ ਇੱਕ ਸਾਡੇ ਵਰਗੇ ਹੀ ਬੰਦੇ ਨੇ, ਉਹਨਾਂ ਨੂੰ ਪਤਾ ਕਿੱਥੇ ਨਸ਼ਾ ਕਰਦਾ। ਸਾਨੂੰ ਗਲੀ ਦੇ ਵਿੱਚ ਹਰੇਕ ਬੰਦੇ ਨੂੰ ਪਤਾ ਹੁੰਦਾ ਕੌਣ ਨਸ਼ਾ ਵੇਚ ਰਿਹਾ, ਨਹੀਂ ਜਿਹੜਾ ਕਰ ਰਿਹਾ, ਉਹਦੀ ਇਨਫੋਰਮੇਸ਼ਨ ਮੈਂ ਤੁਹਾਡੇ ਚੈਨਲ ਮਾਧਿਅਮ ਨਾਲ ਦੱਸਣਾ ਚਾਹੂੰਗਾ ਕਿ ਮੇਰਾ ਨਾਮ ਹੈਗਾ ਜਤਿੰਦਰ ਸ਼ਰਮਾ, ਚੇਅਰਮੈਨ ਹਿਊਮਨ ਸਰਵਿਸ ਸੋਸਾਇਟੀ ਪੰਜਾਬ। ਮੇਰਾ ਨੰਬਰ ਨੋਟ ਕਰ ਲਓ, 80544 64200। ਜੇ ਤੁਹਾਨੂੰ ਕਿੱਥੋਂ ਇਨਫੋਰਮੇਸ਼ਨ ਮਿਲਦੀ ਹੈ, ਤੁਹਾਡਾ ਭਾਈ ਤੁਹਾਡੇ ਨਾਲ ਖੜ੍ਹਿਆ ਤੇ ਠੋਕ ਵਜਾ ਕੇ ਕਰਾਂਗੇ ਉਹਨੂੰ ਜਿਹੜਾ ਨਸ਼ਾ ਵੇਚਦਾ, ਕੋਈ ਵੀ ਹੋਵੇ, ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ ਤੇ ਪੰਜਾਬ ਪੁਲਿਸ ਸਾਡੇ ਨਾਲ ਸਾਡਾ ਸਾਥ ਦਿੰਦੀ ਹੈ। ਮੈਂ ਉਹਨਾਂ ਦਾ ਬਹੁਤ ਰਿਕਾਰਡ ਕਰਦਾ ਜਿੰਨਾ ਵੀ ਇਨਫੋਰਮੇਸ਼ਨ ਦਿੰਦੇ ਆ। ਜਿਹੜਾ ਸਾਨੂੰ ਇਨਫੋਰਮੇਸ਼ਨ ਦੇ ਕੋਈ ਨਾਮ ਗੁਪਤ ਰੱਖਿਆ ਜਾਏਗਾ, ਜ਼ਰੂਰ ਸਾਨੂੰ ਮਿਲੋ ਤੇ ਅਸੀਂ ਇਹਦੇ ਨਾਲ ਖਿਲਾਫ ਖੜ੍ਹੇ ਹਾਂ, ਸਰਕਾਰ ਦੇ ਨਾਲ ਖੜਾਂਗੇ ਇਸ ਨਾਲ।
ਮਹਿਲਾਵਾਂ ਦੀ ਸ਼ਮੂਲੀਅਤ ਨੂੰ ਕਿਵੇਂ ਦੇਖਦੇ ਹੋ, ਜਿਹੜੀ ਨਸ਼ਾ ਵੇਚਣ ਦੇ ਵਿੱਚ ਮਹਿਲਾਵਾਂ ਲਿਪਤ ਨੇ? ਜਿਵੇਂ ਕਿ ਇੱਕ ਮਹਿਲਾ ਕਾਂਸਟੇਬਲ ਤੇ ਜਿਹੜਾ ਹੈਗਾ ASI ਸੀਗੀ, ਚਿੱਟਾ ਵੇਚਣ ਦਾ ਦੋਸ਼ ਲੱਗਿਆ। ਹੋਰ ਕੁਝ ਮਹਿਲਾਵਾਂ ਨੇ ਜਿਹੜੀਆਂ ਸ਼ਰੇਆਮ ਨਸ਼ਾ ਵੇਚਦੀਆਂ ਨੇ, ਠੀਕ ਹੈ ਨਾ?
ਇਹ ਬਹੁਤ ਹੀ ਮਾੜੀ ਗੱਲ ਆ। ਮਹਿਲਾ ਸਾਡੇ ਨਾਲ ਸਮਾਜ ਦੀ ਇੱਕ ਸ਼ਕਤੀ ਹੁੰਦੀ ਹੈ, ਮਹਿਲਾ ਸ਼ਕਤੀ, ਤੇ ਅੱਜ ਦੀ ਇੰਨੀ ਘਟੀਆ ਸੋਚ ਵਾਲੀ ਕੁਛ ਮਹਿਲਾ, ਹਾਂ ਸਾਰੀਆਂ ਨਹੀਂ, ਸਿਰਫ 5-4% ਜਿਹੜੀਆਂ ਹੋਣਗੀਆਂ ਗੰਦੀ ਸੋਚ ਵਾਲੀਆਂ, ਉਹ ਇਸ ਕੰਮ ਕਰ ਰਹੀਆਂ ਨੇ। ਮੈਂ ਉਹਨਾਂ ਨੂੰ ਤਾੜਨਾ ਦੇਣਾ ਚਾਹਾਂਗਾ ਵੀ ਉਹਨਾਂ ਦੇ ਤੁਹਾਡੇ ਬੱਚੇ ਆ, ਤੁਹਾਡੇ ਭਾਈ ਭੈਣ ਹਨ, ਜੇ ਕੋਈ ਨਸ਼ੇ ਨਾਲ ਮਰਦਾ ਹੈ ਤੇ ਤੁਹਾਡੇ ਵੀ ਕੁਲ ਦਾ ਨਾਸ਼ ਹੁੰਦਾ ਹੈ। ਕਦੋਂ ਨਹੀਂ, ਜੇ ਤੁਸੀਂ ਅੱਜ ਵੇਚਦੇ ਹੋ, ਕੱਲ੍ਹ ਨੂੰ ਤੁਹਾਡਾ ਬੱਚਾ ਖਾ ਕੇ ਵੀ ਮਰੇ, ਫਿਰ ਦੱਸੋ ਕੀ ਹੋਵੇਗਾ? ਮੈਂ ਬੇਨਤੀ ਕਰਦਾ ਇਹ ਕੰਮ ਤੋਂ ਬਚਣ।
ਠੀਕ।